ਬਾਈ ਜੀ, ਬਹੁਤੇ ਭਰਾ ਕਹਿੰਦੇ ਆ ਯਾਰ ਸੁੰਡੀ ਦਾ ਸਾਨੂੰ ਪਤਾ ਨਹੀਂ ਲੱਗਦਾ ਵੀ ਗੋਭੀ ਨੂੰ ਸੁੰਡੀ ਪੈ ਗਈ। ਬਹੁਤੇ ਭਰਾ ਕੀ ਕਰਦੇ ਆ ਵੀ ਛੋਟੀ ਸੁੰਡੀ ਤੇ ਕੋਰਾਜਨ ਦੀ ਸਪਰੇਅ ਕਰ ਰਹੇ ਆ, ਕਿਉਂਕਿ ਕੋਰਾਜਨ ਇਹਨੂੰ ਨਹੀਂ ਮਾਰੂਗੀ, ਕਿਉਂਕਿ ਜਦੋਂ ਇਹ ਥੋੜੀ ਜੀ ਮੋਟੀ ਹੋ ਕੇ ਵੱਧ ਖਾਊਗੀ ਉਦੋਂ ਕੋਰਾਜਨ ਜਾਂ ਪ੍ਰੋਕਲੈਮ ਨੇ ਇਹਨੂੰ ਮਾਰਨਾ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। 1509 ਬਾਸਮਤੀ ਵਾਲੇ ਥਾਂ ਦੀ ਆਪਣੀ ਗੋਭੀ ਆ, ਜਿਹੜੀ ਆਪਣੀ ਉਧਰਲੇ ਵਾਹਨ 'ਚ ਲੱਗੀ ਵੀ ਆ। ਇਹ ਥੋੜੀ ਜੀ ਲੇਟ ਲੱਗੀ ਵੀ ਸੀ ਗੋਭੀ ਆਪਣੀ, ਗਰੋਥ ਇਹਨੇ ਵੀ ਬਹੁਤ ਸੋਹਣੀ ਕੀਤੀ ਆ ਬਾਈ। ਤੇ ਗੱਲ ਕਰਾਂਗੇ ਅੱਜ ਬਾਈ ਜੀ, ਬਹੁਤੇ ਭਰਾ ਕਹਿੰਦੇ ਆ ਯਾਰ ਸੁੰਡੀ ਦਾ ਸਾਨੂੰ ਪਤਾ ਨਹੀਂ ਲੱਗਦਾ ਵੀ ਗੋਭੀ ਨੂੰ ਸੁੰਡੀ ਪੈ ਗਈ, ਉਹ ਕਿਵੇਂ ਪਤਾ ਲੱਗਦਾ? ਆ ਬਾਈ ਜੀ ਵਧੀਆ ਐ ਸਹੀ ਸਲਾਮਤ ਬੂਟਾ ਖੜਾ ਇਸ ਟਾਈਮ। ਜੇ ਇਹਦੇ ਇਸ ਪੱਤੇ ਨੂੰ ਦੇਖੀਏ, ਇਸ ਪੱਤੇ ਨੂੰ ਆਹ ਦੇਖੋ ਬਾਈ ਜੀ, ਇਸ ਪੱਤੇ ਦੇ ਵਿੱਚ ਆਹ ਵੇਖੋ ਕਿੰਨਾ ਬੱਚ ਬੈਠਾ ਆ। ਇੱਥੇ ਨੇ ਜਿਹੜਾ ਆਂਡਾ, ਛੋਟੀ ਤਿਤਲੀ ਨੇ ਆਂਡਾ ਦਿੱਤਾ, ਤਾਂ ਉਹ ਆਂਡਾ ਬਾਈ ਜੀ ਇਹਦੇ ਇਸ ਸਾਈਡ ਦੇ ਅੰਦਰਲੇ ਪਾਸੇ ਜਿਹੜਾ ਆਂਡਾ ਫੁੱਟਿਆ ਉਹ, ਤੇ ਉਦੋਂ ਬਾਅਦ ਜਿਹੜੀ ਇਹ ਸੁੰਡੀ ਬੱਚ ਨਿਕਲਿਆ, ਤੇ ਬੱਚ ਤੋਂ ਬਾਅਦ ਹੌਲੀ ਹੌਲੀ ਜਿਵੇਂ ਪੱਤਾ ਖਾਊਗੀ ਤਾਂ ਇਹ ਮੋਟੀ ਹੁੰਦੀ ਜਾਊਗੀ। ਆਪਾਂ ਕੀ ਕਰਨਾ ਵੀ ਜਦੋਂ ਇਸ ਕੰਡੀਸ਼ਨ ਦੇ ਵਿੱਚ, ਇਸ ਕੰਡੀਸ਼ਨ ਦੇ ਵਿੱਚ ਇਹ ਬਾਈ ਜੀ ਆਹ ਸੁੰਡੀ ਬੈਠੀ ਆ, ਜਮਾਂ ਬਰੀਕ ਬੱਚ ਆ, ਹਜ਼ਾਰਾਂ ਦੇ ਹਿਸਾਬ ਨਾਲ ਸੁੰਡੀ ਆ, ਤੇ ਇਹਨੂੰ ਆਪਾਂ ਬਾਈ ਜੀ ਇੱਥੇ ਹੀ ਕੰਟਰੋਲ ਕਰਨਾ। ਇੱਥੇ ਕਿਵੇਂ ਕੰਟਰੋਲ ਹੋਊਗਾ? ਇੱਥੇ ਬਾਈ ਜੀ ਨਾ ਤਾਂ ਪ੍ਰੋਕਲੈਮ ਨੇ ਕੰਮ ਕਰਨਾ ਤੇ ਨਾ ਕਰਨਾ ਕੋਰਾਜਨ ਨੇ ਕੰਮ। ਬਹੁਤੇ ਭਰਾ ਕੀ ਕਰਦੇ ਆ ਵੀ ਛੋਟੀ ਸੁੰਡੀ ਤੇ ਕੋਰਾਜਨ ਦੀ ਸਪਰੇਅ ਕਰ ਰਹੇ ਆ, ਕਿਉਂਕਿ ਕੋਰਾਜਨ ਇਹਨੂੰ ਨਹੀਂ ਮਾਰੂਗੀ, ਕਿਉਂਕਿ ਜਦੋਂ ਇਹ ਥੋੜੀ ਜੀ ਮੋਟੀ ਹੋ ਕੇ ਵੱਧ ਖਾਊਗੀ ਉਦੋਂ ਕੋਰਾਜਨ ਜਾਂ ਪ੍ਰੋਕਲੈਮ ਨੇ ਇਹਨੂੰ ਮਾਰਨਾ। ਜੇ ਤੁਸੀਂ ਇਸ ਕੰਡੀਸ਼ਨ ਦੇ ਵਿੱਚ ਸੁੰਡੀ ਮਾਰਨੀ ਆ ਤਾਂ ਇਹਦੇ ਤੇ ਬਾਈ ਜੀ ਕਲੋਰੋ ਸੈਪਰ ਆਉਂਦੀ ਆ ਜਿਹੜੀ 505, ਉਹਦੀ ਡੋਜ਼ ਆ ਜਿਹੜੀ ਤੁਸੀਂ 150 ਤੋਂ 200 ml ਕਿੱਲੇ ਦੀ ਡੋਜ਼ ਦੇਣੀ ਆ। ਹਾਂ, ਨਾਲ ਤੁਸੀਂ ਪ੍ਰੋਕਲੈਮ ਜਾਂ ਕੋਰਾਜਨ ਉਹਦੇ ਵਿੱਚ ਮਿਕਸ ਕਰ ਸਕਦੇ ਹੋ ਵੀ ਜੇ ਕੋਈ ਸੁੰਡੀ ਮੋਟੀ ਹੋ ਗਈ ਆ ਜਾਂ ਕੋਈ ਬਰੀਕ ਆ ਤਾਂ ਉਹਨੂੰ ਪ੍ਰੋਕਲੈਮ ਮਾਰੂਗੀ ਤੇ ਮੋਟੀ ਨੂੰ ਕੋਰਾਜਨ ਜਾਂ ਆਪਣੀ ਕਲੋਰੋਸੇਪਰ ਮਾਰੂਗੀ, ਤੇ ਮੋਟੀ ਨੂੰ ਜਿਹੜੀ ਹੈਗੀ ਆ ਕੋਰਾਜਨ ਜਾਂ ਪ੍ਰੋਕਲੈਮ ਮਾਰੂਗੀ। ਤੇ ਇਸ ਤਰ੍ਹਾਂ ਬਾਈ ਜੀ ਇਸ ਕੰਡੀਸ਼ਨ ਦੇ ਵਿੱਚ ਜਦੋਂ ਸੁੰਡੀ ਆ ਉਦੋਂ ਉਸ ਦਾ ਕੰਟਰੋਲ ਕਰੋ। ਜੇ ਹੌਲੀ ਹੌਲੀ ਇਹਦੇ ਵਿੱਚ ਇਸ ਥਾਂ ਤੇ ਜਾ ਵੜੀ, ਮੋਟੀ ਹੋ ਕੇ ਸੁੰਡੀ ਇਸ ਥਾਂ ਤੇ ਪੋਗੇ 'ਚ ਜਾਂਦੀ ਆਵੇ, ਹੁਣ ਨਿੱਕਾ ਜਿਹਾ ਗਦਾਮ ਜਿਹੜਾ ਹੈਗਾ ਬਣ ਚੁੱਕਿਆ ਗੋਭੀ ਦਾ ਆਪਣੀ ਦਾ, ਜਦੋਂ ਇਸ ਥਾਂ ਤੇ ਜਾ ਵੜੀ ਬਾਈ ਉਦੋਂ ਸੁੰਡੀ ਨੂੰ ਮਾਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਮੋਟੀ ਹੋ ਜਾਂਦੀ ਆ ਤੇ ਇੱਥੇ ਜਿਹੜੀ ਪ੍ਰੋਪਰ ਦਵਾਈ ਆ ਜਿਹੜੀ ਉਹ ਪੋਗੇ ਦੇ ਵਿੱਚ ਨਹੀਂ ਪਹੁੰਚਦੀ।
ਤੇ ਜਦੋਂ ਇਸ ਕੰਡੀਸ਼ਨ ਦੇ ਵਿੱਚ ਆਉਂਦੀ ਆ, ਉਦੋਂ ਤੁਸੀਂ ਬਾਈ ਜੀ ਇਹਨੂੰ ਹੈਗਾ ਜਿਹੜਾ ਸੁੰਡੀ ਨੂੰ ਕੰਟਰੋਲ ਕਰੋ। ਬਾਕੀ ਗੋਭੀ ਆਪਣੀ ਬਾਈ ਜੀ ਇਹ ਵੀ ਮਗਰੇ ਬਹੁਤ ਵਧੀਆ ਗਰੋਥ ਕੀਤੀ ਆ। ਅੱਜ ਇਹਦੇ ਤੇ ਸਪਰੇਅ ਆ ਜਿਹੜੀ ਕੋਰਾਜਨ ਤੇ ਆਪਾਂ ਪ੍ਰੋਕਲੈਮ ਦੀ ਮਿਕਸ ਦਵਾਈ ਕਰ ਰਹੇ ਆ, ਨਾਲ ਕਲੋਰੋਸੈਪਰ ਵੀ ਥੋੜ੍ਹੀ ਥੋੜ੍ਹੀ ਪਾ ਰਹੇ ਆ। ਤੇ ਤਕਰੀਬਨ ਜਿਹੜੇ ਬੂਟੇ ਆ ਵਿੱਚੋਂ ਵੱਢਾਂਗੇ, ਤਕਰੀਬਨ ਜਿਹੜੇ ਮੋਟੇ ਬੂਟੇ ਹੋਏ ਪਏ ਆ ਉਹ ਤਕਰੀਬਨ ਸਾਰੇ ਛੋਟੇ ਛੋਟੇ ਪੇੜਿਆਂ ਦੇ ਵਿੱਚ ਆ ਚੁੱਕੀ ਆ। ਤੇ ਰੇਟ ਵੀ ਬਾਈ ਜੀ ਜਿਹੜੇ ਇਹ ਕੱਚੇ ਸੌਦੇ ਆ ਤਾਂਹ ਠਾਂਹ ਹੁੰਦੇ ਰਹਿੰਦੇ ਆ, ਕਿਉਂਕਿ ਇਹ ਜਿਹੜੀ ਗੋਭੀ ਦੀ ਸਬਜ਼ੀ ਇਹਨੂੰ ਆਪਾਂ ਰੋਕ ਨਹੀਂ ਸਕਦੇ, ਜਿਹੜਾ ਫੁੱਲ ਬਣ ਗਿਆ ਉਹਨੂੰ ਆਪਾਂ ਨੂੰ ਵੱਢਣਾ ਪੈਣਾ। ਤੇ ਨਿੱਤ ਦੀ ਨਿੱਤ ਇਹਦਾ ਘੰਟੇ ਘੰਟੇ ਦਾ ਰੇਟ ਹੁੰਦਾ ਬਾਈ ਗੋਭੀ ਦਾ। ਬਹੁਤੇ ਭਰਾ ਕਹਿੰਦੇ ਆ ਪਹਿਲਾਂ 70 ਰੁਪਈਏ ਵਿਕ ਗਈ, ਹੁਣ ਥੱਲੇ ਆ ਗਈ। ਇਹਦਾ ਬਾਈ ਹਜੇ ਕੋਈ ਪਤਾ ਨਹੀਂ, ਥੱਲਿਓਂ ਤਾਂਹ ਨੂੰ ਵੀ ਜਾ ਸਕਦੀ ਆ ਤੇ ਤਾਂਹੋਂ ਥੱਲੇ ਵੀ ਆ ਸਕਦੀ ਆ। ਇਹ ਤਾਂ ਰੂਟੀਨ ਦਾ ਸੌਦਾ ਹੁੰਦਾ, ਕੱਚਾ ਸੌਦੇ ਹੁੰਦੇ ਆ। ਇਹ ਆਲੂ ਵਾਲਾ ਆਪਣਾ ਜਿਵੇਂ ਆਲੂ ਸਟੋਰ ਹੁੰਦਾ, ਇਹ ਸਟੋਰ ਵਾਲਾ ਕੰਮ ਇਹਨੂੰ ਹੈ ਨਹੀਂਗਾ। ਜਿਹੜਾ ਰੇਟ ਮਿਲੂਗਾ ਬਾਈ ਸੀ ਉਸੇ ਰੇਟ ਆਪਾਂ ਨੂੰ ਵੇਚਣੀ ਪੈਣੀ ਆ, ਰੋਕ ਆਪਾਂ ਸਕਦੇ ਨਹੀਂ। ਤੇ ਜਿੰਨੇ ਵੀ ਭਰਾ ਐਤਕੀਂ ਗੋਭੀ ਵਾਲੇ ਆ, ਤਕਰੀਬਨ ਨਵੇਂ ਵੀ ਬਹੁਤ ਆ ਤੇ ਪੁਰਾਣੇ ਤਾਂ ਸਾਡੇ ਜਿਹੜੇ ਪੁਰਾਣੇ ਸਾਥੀ ਹੈਗੇ ਹੀ ਹੈਗੇ ਆ। ਤੇ ਉਹਨਾਂ ਨੂੰ ਬਈ ਜਿਹੜੇ ਨਵੇਂ ਭਰਾ ਗੋਭੀਆਂ ਜਿਨ੍ਹਾਂ ਨੇ ਲਾਈਆਂ ਐਤਕੀਂ, ਉਹ ਦੱਸਣਗੇ ਵੀ ਕਿੰਨਾ ਕੁ ਖਰਚਾ ਆਉਂਦਾ ਤੇ ਕਿੰਨੇ ਕੁ ਆਮਦਨ ਹੈਗੀ ਇਹਦੇ ਵਿੱਚ, ਇਹ ਰੇਟ ਤੇ ਡਿਪੈਂਡ ਹੋਊਗਾ। ਤੇ ਜਿੰਨੇ ਵੀ ਭਰਾ ਜੁੜੇ ਆ, ਪੇਜ ਨਾਲ ਜੁੜੇ ਆ, ਸਾਰਿਆਂ ਦਾ ਧੰਨਵਾਦ, ਸਾਰਿਆਂ ਦਾ ਸਤਿ ਸ੍ਰੀ ਅਕਾਲ। ਫੇਰ ਵੀ ਜੇ ਕਿਸੇ ਨੇ ਆਪਣੀ ਕੋਈ ਗੱਲ ਸਾਂਝੀ ਕਰਨੀ ਹੋਈ ਤਾਂ ਉਹ ਬਾਈ ਜੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ ਸਾਰਿਆਂ ਦਾ, ਸਤਿ।